ਕੇ ਨਹੀਂ ਜਾਣਾ। ਜਦੋਂ ਇਹ ਬੱਚਿਆਂ ਦੀਆਂ ਗੱਲਾਂ ਸੁਣੀਆਂ ਦਾਦੀ ਮਾਂ ਦੇ, ਹੋਰ ਵੀ ਤੁਹਾਨੂੰ ਪਤਾ ਹੀ ਦੁੱਖ ਤੇ ਹੁੰਦਾ ਹੀ ਆ। ਉਸ ਤੋਂ ਬਾਅਦ ਉੱਥੋਂ ਦਾਦੀ ਮਾਂ ਚੱਲਦੀ ਦੋਵਾਂ ਬੱਚਿਆਂ ਦੇ ਨਾਲ। ਚਲਦੇ ਚਲਦੇ ਦਾਦੀ ਮਾਤਾ ਭਾਈ ਕੁੰਮਾ ਮਾਸਕੀ ਦੇ ਘਰ ਪਹੁੰਚੀ। ਨਾ ਵੈਸੇ ਦਾ ਕਰਮ ਚੰਦ ਹੈ, ਬਾਅਦ ਵਿੱਚ ਕੁੰਮਾ ਮਾਸਕੀ। ਦਾਦੀ ਮਾਤਾ ਨੇ ਇਹਨਾਂ ਦੇ ਬਾਹਰ 'ਚ ਖਲੋ ਕੇ ਆਵਾਜ਼ ਮਾਰੀ, ਵੇਖੋ ਦੁਨੀਆ ਵਾਲਿਓ, ਜਿਸ ਮਾਂ ਨੇ ਆਪਣੇ ਪਤੀ ਦੇ ਸਿਰ ਦਾ ਥੰਮ ਦੇ ਕੇ ਇਸ ਦੇਸ਼ ਦੀ ਢਹਿੰਦੇ ਹੋਏ ਮਹਿਲ ਨੂੰ ਰੱਖ ਲਿਆ ਹੋਵੇ, ਜਿਸ ਮਾਂ ਨੇ ਆਪਣਾ ਸੁਹਾਗ ਉਜਾੜ ਕੇ ਇਸ ਦੇਸ਼ ਦੀਆਂ ਲੱਖਾਂ ਧੀਆਂ ਦਾ ਸੁਹਾਗ ਬਚਾ ਲਿਆ ਹੋਵੇ, ਤੇ ਉਹ ਅਨੰਦਪੁਰ ਸਾਹਿਬ ਮਖਮਲੀ ਸੇਜਾਂ ਤੇ ਰਹਿਣ ਵਾਲੀ ਮਾਂ ਇੱਕ ਝੁੱਗੀ ਝੌਂਪੜੀ ਦੇ ਸਾਹਮਣੇ ਇੱਕ ਗਰੀਬ ਦੇ ਘਰ ਆ ਕੇ ਆਵਾਜ਼ ਦਿੰਦੀ, ਪੁੱਤਰ ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਤੇ ਮੇਰੀ ਇੱਕ ਰਾਤ ਕਟਾ, ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਮੇਰੀ ਇੱਕ ਰਾਤ ਕਟਾ ਆ ਮੇਰੇ ਪੋਤਰੇ ਨਾਲ ਛੋਟੇ। ਜਦੋਂ ਭਾਈ ਕੁੰਮਾ ਮਾਸਕੀ ਨੇ ਦਰਵਾਜ਼ਾ ਖੋਲ੍ਹਿਆ, ਠੰਡ ਬੜੀ ਸੀ, ਵੇਖਿਆ ਵਾਕਈ ਗੁਰੂ ਗੋਬਿੰਦ ਸਿੰਘ ਦੀ ਮਾਂ। ਹੱਥ ਜੋੜ ਲਏ, ਮਾਤਾ ਜੀ ਆਓ ਅੰਦਰ, ਤੁਸੀਂ ਇਸ ਹਾਲ ਵਿੱਚ। ਕਹਿੰਦੇ ਭਾਈ ਕੁੰਮਾ ਮਾਸਕੀ ਭੱਜ ਕੇ ਕਿਸੇ ਹੋਰ ਘਰ ਜਾਂਦਾ। ਉਹਦੇ ਘਰ ਕੱਪੜੇ ਨਹੀਂ ਸੀ ਜੀ ਗਰਮ, ਇੰਨੀ ਗਰੀਬੀ ਸੀ ਉਸ ਦੇ ਘਰ, ਉਹਦੇ ਘਰ ਕੱਪੜੇ ਨਹੀਂ ਸੀ। ਉਹ ਭੱਜ ਕੇ ਜਾਂਦਾ, ਇੱਕ ਲక్ష్ਮੀ ਨਾਮ ਦੀ ਬੀਬੀ ਦਾ ਜ਼ਿਕਰ ਆਉਂਦਾ, ਜਿਹਨੂੰ ਲక్ష్ਮੀ ਬ੍ਰਾਹਮਣੀ ਲਿਖਿਆ ਇਤਿਹਾਸ ਦੇ ਵਿੱਚ, ਤੇ ਉਹ ਲక్ష్ਮੀ ਬੀਬੀ ਦਾ ਜ਼ਿਕਰ ਆਉਂਦਾ, ਉਹਦੇ ਘਰ ਜਾਂਦਾ। ਉਹ ਕਹਿਣ ਲੱਗਾ, ਭੈਣ ਲక్ష్ਮੀ, ਮੇਰੇ ਘਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸੈਨਸਾ ਦੀ ਮਾਂ ਆਈ ਹੈ, ਉਹਦੇ ਬੱਚੇ ਛੋਟੇ ਛੋਟੇ, ਮੇਰੇ ਘਰ ਕੁਝ ਖਾਣ ਨੂੰ ਨਹੀਂ ਹੈ, ਜੇ ਤੇਰੇ ਘਰ ਕੁਝ ਹੈ ਤਾਂ ਥੋੜਾ ਜਿਹਾ ਦੇ। ਕਹਿੰਦੇ ਉਹਨੇ ਚਲੋ ਜੋ ਸਰਿਆ ਉਹਨੇ ਥੋੜਾ ਬਹੁਤਾ ਦਿੱਤਾ, ਤੇ ਨਾਲ ਉਹਨੇ ਕਿਹਾ, ਭੈਣ ਮੇਰੇ ਘਰ ਗਰਮ ਕੱਪੜੇ ਵੀ ਹੈ ਨਹੀਂ, ਜੇ ਤੂੰ ਗਰਮ ਕੱਪੜੇ ਦੇ ਦੇ ਤੇ ਠੰਡ ਬੜੀ। ਫਿਰ ਉਸ ਬੀਬੀ ਨੇ ਗਰਮ ਵਸਤਰ ਦਿੱਤੇ। ਉਹ ਭਾਈ ਕੁੰਮਾ ਮਾਸਕੀ ਆਪਣੇ ਘਰ ਲਿਆ ਕੇ ਆਪਣੀ ਝੌਂਪੜੀ ਦੇ ਵਿੱਚ ਮਾਤਾ ਗੁਜਰ ਕੌਰ ਜੀ ਨੂੰ ਰਾਤ ਬਿਤਾਉਂਦਾ ਹੈ। ਆਪ।